ਹਾਂਜੀ, ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਬ੍ਰੋਟਨ ਵੈਟ ਲਿਕੁਇਡ ਦੇ ਬਾਰੇ। ਇਸ ਨੂੰ ਆਪਣੇ ਪਸ਼ੂ ਦੇ ਵਿੱਚ ਕਦੋਂ ਦੇਣਾ ਹੈ ਅਤੇ ਕਿੰਨੇ ਦਿਨਾਂ ਤੱਕ ਦੇਣਾ ਹੈ, ਇਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਤਾਂ ਬ੍ਰੋਟਨ ਵੈਟ ਲਿਕੁਇਡ ਇੱਕ ਲਿਵਰ ਟੌਨਿਕ ਦਾ ਵੀ ਕੰਮ ਕਰਦਾ ਹੈ ਅਤੇ ਇੱਕ ਮਲਟੀਵਿਟਾਮਿਨ ਲਿਕੁਇਡ ਦਾ ਵੀ ਕੰਮ ਕਰਦਾ ਹੈ। ਇਸ ਨੂੰ ਆਪਾਂ ਪਸ਼ੂ ਵਿੱਚ ਉਦੋਂ ਦੇ ਸਕਦੇ ਹਾਂ ਜਦੋਂ ਪਸ਼ੂ ਆਪਣਾ ਪੱਠੇ ਖਾਣਾ ਛੱਡ ਦਿੰਦਾ ਹੈ ਜਾਂ ਜਗਾਲੀ ਸਹੀ ਨਹੀਂ ਕਰਦਾ ਜਾਂ ਪੇਟ ਨਾਲ ਸੰਬੰਧਿਤ ਉਸ ਨੂੰ ਹੋਰ ਰੋਗ ਹੋਣ ਲੱਗ ਜਾਂਦੇ ਹਨ, ਤਾਂ ਇਹਨਾਂ ਸਥਿਤੀਆਂ ਦੇ ਵਿੱਚ ਆਪਾਂ ਆਪਣੇ ਪਸ਼ੂ ਨੂੰ ਇਹ ਲਿਕੁਇਡ ਦੇ ਸਕਦੇ ਹਾਂ। ਤਾਂ ਇਸ ਦਾ ਬਹੁਤ ਵਧੀਆ ਰਿਜ਼ਲਟ ਆਪਣੇ ਪਸ਼ੂ ਵਿੱਚ ਉਦੋਂ ਦੇਖਿਆ ਜਾਂਦਾ ਹੈ ਜਦੋਂ ਪਸ਼ੂ ਪੱਠੇ ਖਾਣਾ ਛੱਡ ਦਿੰਦਾ ਹੈ, ਉਸ ਨੂੰ ਭੁੱਖ ਨਹੀਂ ਲੱਗਦੀ ਜਾਂ ਪਸ਼ੂ ਨੂੰ ਹੋਰ ਦਿੱਕਤਾਂ ਜਿਵੇਂ ਮੋਕ ਲੱਗ ਗਈ ਹੈ ਜਾਂ ਪੇਟ ਦੀ ਹੋਰ ਇਨਫੈਕਸ਼ਨ ਹੋ ਗਈ ਹੈ, ਜਿੱਥੇ ਪਸ਼ੂ ਜਗਾਲੀ ਸਹੀ ਢੰਗ ਨਾਲ ਨਹੀਂ ਕਰਦਾ ਜਾਂ ਪਸ਼ੂ ਬਹੁਤ ਜ਼ਿਆਦਾ ਵੀਕਨੈਸ, ਕਮਜ਼ੋਰ ਹੋ ਗਿਆ ਹੈ ਨਾ ਖਾਣ ਪੀਣ ਕਰਕੇ, ਤਾਂ ਇਹਨਾਂ ਸਥਿਤੀਆਂ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਜੇ ਗੱਲ ਕਰੀਏ ਇਸ ਦੀ ਡੋਜ਼ ਦੀ, ਤਾਂ ਪੰਜਾਹ ਪੰਜਾਹ ਐਮ ਐਲ ਦਿਨ ਵਿੱਚ ਦੋ ਵਾਰ ਆਪਾਂ ਵੱਡੇ ਪਸ਼ੂਆਂ ਵਿੱਚ ਕਰ ਸਕਦੇ ਹਾਂ ਅਤੇ ਛੋਟੇ ਜਾਨਵਰਾਂ ਵਿੱਚ ਵੀਹ ਐਮ ਐਲ ਆਪਾਂ ਦਿਨ ਵਿੱਚ ਦੋ ਵਾਰ ਦੇ ਸਕਦੇ ਹਾਂ। ਜੇ ਛੋਟੇ ਜਾਨਵਰਾਂ ਦੀ ਗੱਲ ਕਰੀਏ, ਜਿਵੇਂ ਕੁੱਤਾ ਹੋ ਗਿਆ, ਬੱਕਰੀਆਂ ਹੋ ਗਈਆਂ, ਤਾਂ ਪੰਜ ਤੋਂ ਦਸ ਐਮ ਐਲ ਆਪਾਂ ਉਹਨਾਂ ਵਿੱਚ ਵਰਤ ਸਕਦੇ ਹਾਂ। ਇਹਦੇ ਬਹੁਤ ਵਧੀਆ ਰਿਜ਼ਲਟ ਆਪਣੇ ਜਾਨਵਰ ਵਿੱਚ ਵੇਖਣ ਨੂੰ ਮਿਲਦੇ ਹਨ, ਜਿੱਥੇ ਪਸ਼ੂ ਪੱਠੇ ਨਹੀਂ ਖਾਂਦਾ, ਉਸ ਨੂੰ ਕਮਜ਼ੋਰੀ ਆ ਗਈ ਹੈ ਪੱਠੇ ਨਾ ਖਾਣ ਕਰਕੇ, ਜਾਂ ਪਸ਼ੂ ਸਹੀ ਤਰ੍ਹਾਂ ਜਗਾਲਾ ਨਹੀਂ ਕਰਦਾ, ਜਾਂ ਪੇਟ ਵਿੱਚ ਹੋਰ ਦਿੱਕਤਾਂ, ਪੇਟ ਨਾਲ ਸੰਬੰਧਿਤ ਹੋਰ ਰੋਗ ਆਪਣੇ ਪਸ਼ੂ ਨੂੰ ਲੱਗ ਗਏ ਹਨ, ਤਾਂ ਇਹਨਾਂ ਸਥਿਤੀਆਂ ਦੇ ਵਿੱਚ ਆਪਾਂ ਬਰੋਟਨ ਨੂੰ ਦੇ ਸਕਦੇ ਹਾਂ। ਤਾਂ ਜੇ ਗੱਲ ਕਰੀਏ।